ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ। ਜਿਹੜਾ ਤੁਸੀਂ ਕਿਹਾ ਸੀ ਵੀ MSP ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ। ਜਿਹੜਾ ਤੁਸੀਂ ਕਿਹਾ ਸੀ ਵੀ MSP ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ। ਜਿਹੜਾ ਤੁਸੀਂ ਕਿਹਾ ਸੀ ਵੀ MSP ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ। ਜਿਹੜਾ ਤੁਸੀਂ ਕਿਹਾ ਸੀ ਵੀ MSP ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ, ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ, ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ, ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ। ਜਿਹੜਾ ਤੁਸੀਂ ਕਿਹਾ ਸੀ ਵੀ MSP ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ, ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ, ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ, ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ। ਜਿਹੜਾ ਤੁਸੀਂ ਕਿਹਾ ਸੀ ਵੀ MSP ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ, ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ, ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ, ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ, ਜਿਹੜਾ ਤੁਸੀਂ ਕਿਹਾ ਸੀ ਵੀ MSP ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ, ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ, ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ, ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ, ਜਿਹੜਾ ਤੁਸੀਂ ਕਿਹਾ ਸੀ ਵੀ MSP ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ, ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ, ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ, ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ, ਜਿਹੜਾ ਤੁਸੀਂ ਕਿਹਾ ਸੀ ਵੀ MSP ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ, ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ, ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ, ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ। ਜਿਹੜਾ ਤੁਸੀਂ ਕਿਹਾ ਸੀ ਵੀ ਐਮਐਸਪੀ ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ, ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ, ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ, ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ। ਜਿਹੜਾ ਤੁਸੀਂ ਕਿਹਾ ਸੀ ਵੀ ਐਮਐਸਪੀ ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ, ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ, ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ, ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ। ਜਿਹੜਾ ਤੁਸੀਂ ਕਿਹਾ ਸੀ ਵੀ ਐਮਐਸਪੀ ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ, ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ, ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ, ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ। ਜਿਹੜਾ ਤੁਸੀਂ ਕਿਹਾ ਸੀ ਵੀ MSP ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ, ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ, ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ, ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ, ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ। ਜਿਹੜਾ ਤੁਸੀਂ ਕਿਹਾ ਸੀ ਵੀ MSP ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ, ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ, ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ, ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਜਿਹੜੇ ਬੰਦੇ ਨੇ ਚੱਕੀ ਤੇ ਆਟਾ ਵੇਚ ਕੇ ਗੁਜ਼ਾਰਾ ਕਰਨਾ, ਉਹ ਵੀ ਖੁਸ਼ ਹੈ ਜੀ। 70 ਤੋਂ 80% ਪਾਪੂਲੇਸ਼ਨ ਸਾਡੀ ਇਹਦੇ ਤੇ ਡਿਪੈਂਡ ਕਰਦੀ ਹੈ ਜੀ, ਪੰਜਾਬ ਦੀ, ਬਾਕੀ ਦੇਸ਼ ਦੀ ਵੀ। ਕਰੋਨਾ ਵੇਲੇ ਵੀ ਇਹਨਾਂ ਨੇ ਲੋਕਾਂ ਦੀ ਬਾਂਹ ਫੜੀ ਆ, ਤੇ ਹੁਣ ਸਰਕਾਰ ਦਾ ਫਰਜ਼ ਹੈ ਕਿ ਅਸੀਂ ਤੁਹਾਡੇ ਕਣਕ ਦੇ ਨਾਲ ਔਰ ਝੋਨੇ ਦੇ ਨਾਲ ਤੁਹਾਡੇ ਜਿਹੜੇ ਭੰਡਾਰ ਭਰੇ ਆ ਉਹ, ਤੇ ਸਾਨੂੰ ਤੁਸੀਂ ਜਿਹੜੀਆਂ ਤੁਹਾਡੀਆਂ ਚਾਹੇ ਦਾਲਾਂ ਹੈਗੀਆਂ, ਛੋਲੇ ਹੈ, ਸਰ੍ਹੋਂ ਦਾ ਤੇਲ ਹੈ, ਸੂਰਜਮੁਖੀ ਆ, ਉਹ ਵੀ ਤੁਹਾਡੇ ਭੰਡਾਰ ਭਰ ਦਿਆਂਗੇ। ਆਪਣਾ ਜਿਹੜਾ ਵਾਅਦਾ ਪੂਰਾ ਕਰ ਦਿਓ ਬਸ। ਜਿਹੜਾ ਤੁਸੀਂ ਕਿਹਾ ਸੀ ਵੀ MSP ਦੇਵਾਂਗੇ, ਉਹ ਵੀ ਦੇ ਦਿਓ ਹੁਣ, ਤੇ ਇਹਦਾ ਵੀ ਕਰ ਦਿਓ ਪੂਰਾ ਕੰਮ, ਤੇ ਸਾਡੇ ਪੈਸੇ ਸਾਨੂੰ ਦੇ ਦਿਓ, ਤਾਂ ਕਿ ਅਸੀਂ ਜਿਹੜਾ ਹੈਗਾ ਹੁਣ ਲੋਕਾਂ ਨਾਲ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਤੁਹਾਡਾ ਆਪਣਾ ਵਾਅਦਾ ਹੈਗਾ, ਤਾਂ ਕਿ ਉਹ ਤੁਸੀਂ ਪੂਰਾ ਕਰ ਸਕੀਏ ਜੀ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਆਪਣਾ ਵਾਅਦਾ ਪੂਰਾ ਕਰੋ, ਤਾਂ ਕਿ ਜਿਹੜੀ ਇਸ ਵੇਲੇ ਪੰਜਾਬ ਸਰਕਾਰ ਤਨਦੇਹੀ ਨਾਲ ਲੱਗੀ ਹੋਈ ਹੈ, ਕਿਸਾਨ ਦਿਨ ਰਾਤ ਮਿਹਨਤ ਕਰ ਰਿਹਾ, ਮਜ਼ਦੂਰ ਮਿਹਨਤ ਕਰ ਰਿਹਾ, ਬਾਕੀ ਸਾਰੇ ਲੱਗੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਕਰੋ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।